ਵਿਧਾਇਕ Pargat Singh ਨੇ Sangrur ਹਲਕੇ 'ਚ ਸੁਖਪਾਲ ਖਹਿਰਾ ਲਈ ਚੋਣ ਪ੍ਰਚਾਰ ਕੀਤਾ ਹੈ। Pargat Singh ਨੇ ਖਹਿਰਾ ਨੂੰ Punjab ਦੇ ਮੁੱਦਿਆਂ ਲਈ ਸੁਹਿਰਦ ਲੀਡਰ ਦੱਸਿਆ। ਇਸ ਦੌਰਾਨ ਕਾਂਗਰਸੀ ਵਿਧਾਇਕ ਨੇ ਜਿੱਥੇ ਮਾਨ ਸਰਕਾਰ ਨੂੰ ਕੋਸਿਆ, ਉੱਥੇ ਲੀਡਰਾਂ ਨੂੰ ਸਲਾਹ ਦਿੱਤੀ ਕਿ ਉਹ ਮੁੱਦਿਆਂ ਤੇ ਗੱਲ ਕਰਨ।
ਜਿਹੜੀ ਇਹ ਧਰਤੀ ਆ, ਇਹ ਅਸਲੀ ਗੱਲ ਹੈ, ਜੋਸ਼ ਵਾਲੀ ਭਰੀ ਹੋਈ ਧਰਤੀ ਆ, ਜੋਸ਼ੀਲੀ ਧਰਤੀ ਆ ਔਰ ਇਹ ਬਦਲਾਅ ਦੇ ਹੱਕ ਵਿੱਚ ਹਮੇਸ਼ਾ ਰਹਿੰਦੀ ਹੈ। ਪਿਛਲੇ ਸਮੇਂ ਵੀ ਤੁਸੀਂ ਦੇਖ ਸਕਦੇ ਹੋ, ਜਦੋਂ ਇਹਨਾਂ ਨੂੰ 92 ਸੀਟਾਂ ਆਈਆਂ, ਉਹਦੇ ਵਿੱਚ ਵੀ ਇਸ ਜ਼ਿਲ੍ਹੇ ਦਾ, ਇਸ ਏਰੀਏ ਦਾ ਬਹੁਤ ਵੱਡਾ ਯੋਗਦਾਨ ਸੀ। ਮੈਂ ਸਮਝਦਾ ਉਸ ਸਮੇਂ ਹੋ ਸਕਦਾ ਸਾਡੇ ਕੋਲੋਂ ਵੀ ਕਈ ਗਲਤੀਆਂ ਹੋਈਆਂ ਹੋਣ, ਲੇਕਿਨ ਇਹਨਾਂ ਨੇ 2 ਸਾਲਾਂ ਦੇ ਵਿੱਚ ਇਹੋ ਜਿਹਾ ਬਦਲਾਅ ਲੋਕਾਂ ਨੂੰ ਦਿਖਾਲ ਦਿੱਤਾ ਵੀ ਜਿਹੜਾ ਹਰ ਵਰਗ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਕੋਈ ਬਿਜ਼ਨਸ ਕਰਨ ਵਾਲਾ, ਚਾਹੇ ਕਿਸੇ ਕਿਸਮ ਦਾ ਵੀ, ਚਾਹੇ ਐਜੂਕੇਸ਼ਨ ਦੀ ਗੱਲ ਕਰ ਲਈਏ, ਚਾਹੇ ਸਿਕਿਉਰਿਟੀ ਦੀ ਗੱਲ ਕਰ ਲਈਏ, ਚਾਹੇ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ, ਚਾਹੇ ਸੂਬੇ ਉੱਤੇ ਕਰਜ਼ੇ ਦੀ ਗੱਲ ਕਰ ਲਈਏ, ਮੈਨੂੰ ਕੋਈ ਇਹੋ ਜਿਹੀ ਚੀਜ਼ ਨਹੀਂ ਲੱਗਦੀ ਵੀ ਜਿਹੜੀ ਇਹਨਾਂ ਨੇ ਮਾੜੇ ਪਾਸੇ ਵੱਲ ਨੂੰ ਨਾ ਤੋਰੀ ਹੋਵੇ। ਔਰ ਮੈਂ ਤਾਂ ਇਹੀ ਬੇਨਤੀ ਕਰਨ ਆਇਆ ਇਸ ਜ਼ਿਲ੍ਹੇ ਦੇ, ਇਸ ਏਰੀਏ ਦੇ ਲੋਕਾਂ ਨੂੰ, ਇਸ ਕਨਸਟੀਚੁਐਂਸੀ ਦੇ ਲੋਕਾਂ ਨੂੰ ਕਿ ਸੁਖਪਾਲ ਸਿੰਘ ਖਹਿਰਾ ਇੱਕ ਸੁਹਿਰਦ ਆਵਾਜ਼ ਆ, ਕਿਉਂਕਿ ਇਸ਼ੂਜ਼ ਦੇ ਉੱਤੇ ਗੱਲ ਕਰਨ ਵਾਲਾ ਇਨਸਾਨ ਹੈ, ਕਿਉਂਕਿ ਆਪਾਂ ਨੂੰ ਕੋਈ ਚੁਟਕਲੇ ਸੁਣਾਉਣ ਵਾਲਿਆਂ ਦੇ ਨਾਲ ਆਪਣਾ ਢਿੱਡ ਭਰਨਾ ਨਹੀਂ ਹੈ, ਆਪਣੇ ਸਮਾਜ ਦੇ ਇਹ ਮਸਲੇ ਹੱਲ ਹੋਣੇ ਨਹੀਂ ਹੈ। ਉਹ ਸੁਹਿਰਦ ਲੋਕ ਜਿਹੜੇ ਆਪਾਂ ਲੈ ਕੇ ਆਈਏ ਔਰ ਉਹਦੇ ਲਈ ਮੈਂ ਬੇਨਤੀ ਸਾਰਿਆਂ ਨੂੰ ਕਰਦਾ ਵੀ ਆਪਾਂ ਸਾਰੇ ਜਣੇ ਰਲ ਕੇ 1 ਜੂਨ ਨੂੰ ਜਿਹੜੀ ਆ ਉਹ ਖਹਿਰਾ ਸਾਹਿਬ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ, ਤਾਂ ਕਿ ਜਿਹੜੇ ਇੱਥੇ ਦੇ ਲੋਕਲ ਇਸ਼ੂ ਵੀ ਆ, ਜਿਹੜੇ Punjab ਦੇ ਇਸ਼ੂ ਵੀ ਆ, ਜਿਹੜੇ ਦੇਸ਼ ਦੇ ਇਸ਼ੂ ਵੀ ਆ, ਉਹਦੇ ਤੇ ਜਿਹੜੀ ਗੱਲ ਕੀਤੀ ਜਾਵੇ ਔਰ ਸੁਹਿਰਦਤਾ ਦੇ ਨਾਲ ਕੀਤੀ ਜਾਵੇ, ਨਾ ਕਿ ਚੁਟਕਲੇ ਸੁਣਾ ਕੇ। ਅੱਜ ਹਾਲਾਤ ਇਹ ਆ, ਪਿਛਲੇ ਸਮੇਂ ਦੇ ਵਿੱਚ ਬਹੁਤ ਲੀਡਰਾਂ ਨੇ ਪਾਰਟੀਆਂ ਇੱਕ ਦੂਸਰੇ ਚੋਂ ਬਦਲੀਆਂ, ਪਰ ਲੀਡਰਾਂ ਦੇ ਨਾਲ ਵਰਕਰ ਨਹੀਂ ਜਾਂਦੇ। ਇਹ ਲੀਡਰ ਹੀ ਖਰਾਬੀਆਂ ਕਰਦੇ ਆ ਔਰ ਮੈਨੂੰ ਲੱਗਦਾ ਕਈ ਵਾਰੀ ਫਾਇਦਾ ਹੋ ਜਾਂਦਾ। ਕਈ ਸਾਡੇ ਲੀਡਰ, ਹੁਣ ਸਾਡੇ ਈਵਨ ਕਿ ਜਲੰਧਰ ਦੇ ਵਿੱਚ ਵੀ ਬੜੇ ਲੀਡਰ ਗਏ, ਮੈਨੂੰ ਲੱਗਦਾ ਕੋਈ ਪੰਚ ਵੀ ਨਹੀਂ ਗਿਆ, ਸਰਪੰਚ ਵੀ ਨਹੀਂ ਗਿਆ। ਕਈ ਵਾਰੀ 100 ਬੰਦਾ 100 ਵੋਟ ਵੀ ਜਿਹੜੀ ਆ ਉਹ ਨਹੀਂ ਲਿਜਾ ਸਕਦਾ ਹੁੰਦਾ। ਇਹ ਕਹਿਣ ਦੀਆਂ ਗੱਲਾਂ ਹੁੰਦੀਆਂ। ਮੈਨੂੰ ਲੱਗਦਾ ਲੀਡਰਾਂ ਨੇ ਆਪਣਾ, ਇਹ ਮੇਰਾ ਖਿਆਲ ਹੈ, ਪਬਲਿਕ ਦੇ ਵਿੱਚ ਵਿਸ਼ਵਾਸ ਗਵਾਇਆ। ਦੇਖੋ, ਜਿਹੜੇ ਇਹਨਾਂ ਦੇ ਸੱਤ ਆ ਜਾਂ Bhagwant Mann ਆ, ਦੇਖੋ Bhagwant Mann ਹੁਣ Punjab ਦਾ ਚੀਫ ਮਿਨਿਸਟਰ ਹੈ, ਆਪਾਂ ਕਹੀਏ ਵੀ ਹਾਂ ਵੀ ਉਹ ਕੰਮ ਹੀ ਨਹੀਂ ਕਰ ਸਕਦਾ। Sukhpal Khaira ਤਾਂ Punjab ਤੋਂ ਹੀ ਆ। ਇਹਨਾਂ ਦੇ ਬੀਜੇਪੀ ਦੇ ਜਿਹੜੇ 7 ਬੀਜੇਪੀ ਦੇ ਉੱਥੇ ਰਾਜ ਸਭਾ ਦੇ ਐਮਪੀ ਬਣਾ ਕੇ, ਤੁਸੀਂ ਦੱਸ ਸਕਦੇ ਹੋ ਵੀ ਕਿਹੜੇ ਸੂਬੇ ਤੋਂ ਆ? ਇੱਕ ਤਾਂ ਛੱਤੀਸਗੜ੍ਹ ਤੋਂ ਆ, ਆ ਜਿਹੜਾ ਇਹਨਾਂ ਦਾ ਚੱਡਾ ਆ, ਉਹ ਇੱਥੋਂ ਹੈ ਹੀ ਨਹੀਂ, ਬੰਬੇ ਤੋਂ ਆ, ਪਤਾ ਨਹੀਂ ਕਿੱਥੋਂ ਆ। ਸੋ ਮੇਰੇ ਕਹਿਣ ਦਾ ਮਤਲਬ, ਜੇ ਕੋਈ ਬੰਦਾ ਚੰਗਾ ਆ, ਜੇ ਉਹ Punjab ਦੀ, ਦੇਖੋ ਇਹ Punjab ਦੀ ਗੱਲ ਆ, ਇਹ ਕਿਸੇ ਗਲੀ ਮੁਹੱਲੇ ਦੀ ਗੱਲ ਨਹੀਂ ਹੈਗੀ। ਸੋ ਇਸ ਕਰਕੇ ਆਪਾਂ ਇਹਨਾਂ ਚੀਜ਼ਾਂ ਨੂੰ, ਮੈਨੂੰ ਲੱਗਦਾ ਇਹਨਾਂ ਚੀਜ਼ਾਂ ਨੂੰ ਤਾਂ ਇਸ਼ੂ ਵੀ ਨਹੀਂ ਬਣਾਉਣਾ ਚਾਹੀਦਾ। ਔਰ ਮੈਂ ਦੂਜੀ ਗੱਲ ਇੱਕ ਕਰਦਾ ਹੁੰਦਾ ਕਿ ਲੀਡਰਾਂ ਨੂੰ ਚਾਹੀਦਾ ਇੱਕ ਦੂਸਰੇ ਤੇ ਤੰਜ ਨਾ ਕੱਸਣ, ਸੰਕੋਚ ਕਰਨ ਉਹਦੇ ਤੋਂ, ਕਿਉਂਕਿ ਲੋਕ ਹੌਲੀ ਹੌਲੀ ਲੀਡਰਾਂ ਤੋਂ ਪਿੱਛੇ ਹੁੰਦੇ ਜਾ ਰਹੇ ਆ। ਲੋਕ ਲੀਡਰਾਂ ਤੋਂ ਦੂਰੀ ਬਣਾ ਕੇ, ਕਿਉਂਕਿ ਜਦੋਂ VOTING ਘੱਟ ਹੁੰਦੀ ਹੈ ਤਾਂ ਮਤਲਬ ਇਹ ਹੋਇਆ ਕਿ ਕਿਤੇ ਨਾ ਕਿਤੇ ਲੀਡਰਾਂ ਦੇ ਵਿੱਚ ਵਿਸ਼ਵਾਸ ਘੱਟ ਰਿਹਾ। ਸੋ ਇਸ ਕਰਕੇ ਆਪਾਂ ਵਿਸ਼ਵਾਸ ਵਾਲੀਆਂ ਗੱਲਾਂ ਕਰੀਏ, ਚੰਗੀਆਂ ਗੱਲਾਂ ਕਰੀਏ, ਡਿਬੇਟ ਕਰੀਏ, ਕਿਉਂਕਿ ਜੇ ਡਿਬੇਟ ਨਹੀਂ ਕਰਾਂਗੇ ਸਿਰਫ ਇੱਕ ਦੂਸਰੇ ਤੇ, ਆ ਪਿਛਲੇ ਸਮੇਂ 'ਚ ਹੋਇਆ ਕੀ ਆ, Bhagwant Mann ਮੈਨੂੰ ਲੱਗਦਾ ਕਦੀ ਕਿਸੇ ਤੇ ਤਵਾ, ਕਦੀ ਕਿਸੇ ਤੇ ਤਵਾ, ਕਦੀ ਕਿਸੇ ਤੇ ਤੰਜ ਕੱਸਦਾ, ਕਦੀ ਕਿਸੇ ਤੇ ਤੰਜ। ਮੈਂ ਬਾਕੀ ਲੀਡਰ ਵੀ ਇਹ ਕਰਦੇ ਆ, ਮੈਂ ਨਹੀਂ ਕਹਿੰਦਾ ਵੀ ਇਹ ਇਕੱਲਾ ਹੀ ਕਰਦਾ, ਪਰ ਆਪਾਂ ਇਹਨੂੰ ਛੱਡੀਏ ਇਸ ਗੱਲ ਨੂੰ। ਇਹਦੇ ਨਾਲ Punjab ਨੂੰ ਕੀ ਫਾਇਦਾ? ਇਹਦੇ ਨਾਲ ਜੇ Punjab ਨੂੰ ਕੋਈ ਫਾਇਦਾ ਹੁੰਦਾ ਹੋਵੇ ਤਾਂ ਫਿਰ ਆਪਾਂ ਚੁਟਕਲੇ ਸੁਣਾ ਲਈਏ। ਕਿ Punjab ਦੀ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਖਲਾਅ ਆ ਜਾਊਗਾ ਜੇ ਅਸੀਂ ਇਹਨਾਂ ਨਾਲ ਇਕੱਠੇ ਹੋ ਕੇ ਅਲਾਇੰਸ, ਔਰ ਇਹਨਾਂ ਨਾਲ ਰਲੀਏ ਵੀ ਕਿਉਂ? ਕਿਉਂਕਿ ਜੇ ਤਾਂ ਇਹਨਾਂ ਨੇ ਪਿਛਲੇ 2 ਸਾਲਾਂ 'ਚ Punjab ਲਈ ਕੋਈ ਚੰਗਾ ਕੰਮ ਕੀਤਾ ਹੋਵੇ, ਔਰ ਉਹਦੇ ਤੋਂ ਬਾਅਦ ਮੈਨੂੰ ਲੱਗਦਾ ਇਹ ਕਿੰਨੇ ਲੀਡਰਾਂ ਤੇ ਪਰਚੇ ਦਰਜ ਹੋਏ ਔਰ ਕਿੰਨੇ ਲੀਡਰ ਇਹਨਾਂ ਨੇ ਇਧਰੋਂ ਉਧਰ ਦੀ ਪਾਰਟੀ 'ਚ ਲੋਕਾਂ ਦੀ ਬਾਂਹ ਮਰੋੜ ਕੇ, ਜੋ ਬੀਜੇਪੀ ਦੇ ਵਿੱਚ ਉਹ ਸੀਬੀਆਈ ਤੇ ਈਡੀ ਕਰਦੀ ਆ, ਇੱਥੇ ਵਿਜੀਲੈਂਸ ਇਹ ਕਰਦੀ ਆ। ਆ ਜਿਹੜਾ ਗੋਲਡੀ ਆ, ਇਹ ਵੀ ਬੇਸਿਕਲੀ ਵਿਜੀਲੈਂਸ ਦੀ ਹੀ ਕਾਰਗੁਜ਼ਾਰੀ ਹੈਗੀ ਆ। ਸੋ ਇਸ ਕਰਕੇ ਮੈਨੂੰ ਇਸ ਗੱਲ ਲਈ, ਕਿਉਂਕਿ ਸੁਖਬੀਰ ਬਾਦਲ ਤਾਂ ਕੁਝ ਵੀ ਕਈ ਵਾਰੀ ਕਹਿ ਦਿੰਦਾ, ਸੋ ਮੈਨੂੰ ਲੱਗਦਾ ਉਹ ਜਿਹੜਾ ਬ੍ਰਾਂਡ ਆ ਨਾ ਅਕਾਲੀ ਦਲ ਦਾ, ਉਹ ਖਰਾਬ ਹੋਇਆ ਆ। ਜਿੰਨਾ ਚਿਰ ਮੈਂ ਅਕਾਲੀ ਦਲ ਦਾ, ਅਸਲੀ ਗੱਲ ਹੈ, ਰੀਜਨਲ ਪਾਰਟੀ ਆ, Punjab ਦੀ ਪਾਰਟੀ ਆ, ਮੈਂ ਕੋਈ ਦੋਖੀ ਨਹੀਂ ਹੈ। ਮੈਂ ਕਹਿੰਦਾ ਸਾਰੀਆਂ ਪਾਰਟੀਆਂ ਤਕੜੀਆਂ ਹੋਣ, ਤਕੜੀਆਂ ਇਸ ਤਰ੍ਹਾਂ ਹੋਣ ਵੀ Punjab ਦੀ ਗੱਲ ਕਰਨ, ਨਾ ਕਿ ਉਹ ਆਪਣੇ ਆਪਣੇ ਪਰਿਵਾਰਾਂ ਦੀ ਗੱਲ ਕਰਨ ਜਾਂ ਕਿ ਉਹ ਇੱਕ ਦੂਸਰੇ ਦੇ ਤੰਜ ਕੱਸ ਕੇ ਚਲੇ ਜਾਣ ਤੇ ਮੀਡੀਆ ਉਹਦੀ ਟੀਆਰਪੀ ਬਣਾ ਕੇ ਲੋਕਾਂ ਦੇ ਵਿੱਚ ਪੇਸ਼ ਕਰਦਾ ਰਹੇ। ਮੈਨੂੰ ਲੱਗਦਾ ਇਹ ਜਿਹੜਾ ਇਦਾਂ ਦਾ ਕਲਚਰ ਆ, ਉਹ ਸਾਡੇ Punjab ਦਾ ਕਲਚਰ ਨਹੀਂ ਸੀਗਾ ਔਰ ਸਾਨੂੰ ਸੁਹਿਰਦ ਹੋ ਕੇ ਅੱਗੇ ਵਧਣ ਦੀ ਜ਼ਰੂਰਤ ਹੈ।